ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਬਾਕੀ ਪਰਮਾਤਮਾ ਕੋਲੋਂ ਤੁਹਾਡੀ ਸਦਾ ਚੜ੍ਹਦੀ ਕਲਾ ਮੰਗਦੇ ਹਾਂ। ਬਾਕੀ ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਆ ਕਰੋ। ਵੀਡੀਓ ਦੇ ਵਿੱਚ ਸੁਝਾਅ ਦੇਣ ਵਾਸਤੇ ਜਾਂ ਕਿਸੇ ਹੋਰ ਵਿਸ਼ੇ ਤੇ ਵੀਡੀਓ ਤੇ ਗੱਲ ਕਰਨ ਵਾਸਤੇ ਸਾਨੂੰ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਜੇ। ਬਾਕੀ ਵੀਡੀਓ ਆਪਣੇ ਭੈਣ ਭਰਾਵਾਂ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ। ਕਿ ਬਹੁਤ ਬਹੁਤ ਤੁਹਾਡਾ ਫਿਰ ਤੋਂ ਇੱਕ ਵਾਰ ਧੰਨਵਾਦ ਸਾਡੇ ਚੈਨਲ ਨੂੰ ਇੰਨਾ ਤੁਸੀਂ ਪਿਆਰ ਦੇਣ ਦੇ, ਸਾਡੀ ਵੀਡੀਓ ਨੂੰ ਇੰਨਾ ਪਿਆਰ ਦੇਣ ਦੇ ਆ। ਗੱਲ ਕਰਦੇ ਹਾਂ ਅੱਜ ਆਪਾਂ ਅੱਜ ਦੇ ਵਿਸ਼ੇ ਦੀ। ਅੱਜ ਦਾ ਜਿਹੜਾ ਆਪਣਾ ਵਿਸ਼ਾ ਵਾ, ਪੰਜਾਬ, ਪੰਜਾਬੀ ਪਹਿਰਾਵਾ ਤੇ ਪੰਜਾਬੀ ਖਾਣਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ। ਪੰਜਾਬ ਦਾ ਰਹਿਣ ਸਹਿਣ ਜਿਹੜਾ ਇੱਕ ਦੁਨੀਆ ਦੇ ਸਾਰੇ ਕੋਨਿਆਂ ਵਿੱਚ ਸਭ ਤੋਂ ਜ਼ਿਆਦਾ ਵੱਖਰਾ ਰਹਿਣ ਸਹਿਣ ਆ। ਪੰਜਾਬ ਜਿਹੜੇ ਆ ਪੰਜਾਬੀ ਪੰਜਾਬ ਦੇ ਨਾਲ ਹੀ ਮਸ਼ਹੂਰ ਵਾ। ਤੇ ਪੰਜਾਬ ਜਿਹੜਾ ਵਾ, ਸਾਡਾ ਜਿਹੜਾ ਪੰਜਾਬ ਆ, ਉਹਦੀ ਦੂਰ ਦੂਰ ਤੱਕ ਗੱਲਾਂ ਵਾ, ਕਿਉਂਕਿ ਜਦੋਂ ਕੋਈ ਕਿਸੇ ਪੰਜਾਬੀ ਨੂੰ ਵੇਖਦਾ ਵਾ ਤੇ ਮਨ ਹੀ ਖੁਸ਼ ਹੋ ਜਾਂਦਾ ਵਾ ਕਿ ਇਹ ਪੰਜਾਬੀ ਆ। ਜਦੋਂ ਅਸੀਂ ਵੀ ਕਦੀ ਕਿਧਰੇ ਕਿਤੇ ਜਾਂਦੇ ਆ, ਸਾਨੂੰ ਕੋਈ ਇੱਕ ਵੀ ਪੰਜਾਬੀ ਨਜ਼ਰ ਆ ਜਾਂਦਾ, ਸਾਨੂੰ ਐਂ ਲੱਗਦਾ ਕਿ ਜਿੱਦਾਂ ਕੋਈ ਸਾਡੇ ਘਰ ਦਾ ਮੈਂਬਰ ਸਾਨੂੰ ਮਿਲ ਗਿਆ ਹੋਵੇ। ਪੰਜਾਬੀ ਨੂੰ ਵੇਖ ਕੇ, ਇੱਕ ਪੰਜਾਬੀ ਨੂੰ ਵੇਖ ਕੇ ਦੂਜਾ ਪੰਜਾਬੀ ਏਦਾਂ ਖੁਸ਼ ਹੁੰਦਾ ਵਾ। ਤੇ ਆਪਾਂ ਅੱਜ ਗੱਲ ਕਰਦੇ ਹਾਂ ਪੰਜਾਬੀ ਪਹਿਰਾਵੇ ਤੇ ਪੰਜਾਬੀ ਖਾਣ ਪੀਣ ਤੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਪੰਜਾਬੀ ਖਾਣ ਪੀਣ ਤੇ। ਪੰਜਾਬ ਦੀ ਸਭ ਤੋਂ ਜਿਹੜੀ ਮੁੱਖ ਚੀਜ਼ ਆ, ਜਿਹੜੀ ਸਭ ਤੋਂ ਜ਼ਿਆਦਾ ਮਸ਼ਹੂਰ ਆ ਪੰਜਾਬ ਜਾਂ ਪੰਜਾਬ ਤੋਂ ਬਾਹਰ ਵੀ, ਉਹ ਵਾ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਉੱਤੇ ਮੱਖਣ ਤੇ ਨਾਲ ਲੱਸੀ ਦਾ ਗਲਾਸ, ਜੋ ਸਾਡੀ ਸਭ ਤੋਂ ਜ਼ਿਆਦੀ ਫੇਵਰਟ ਵੀ ਰਹਿੰਦੀ ਆ ਤੇ ਸਭ ਤੋਂ ਜ਼ਿਆਦਾ ਮਸ਼ਹੂਰ ਵੀ ਆ। ਇਹਨੂੰ ਸਭ ਜਗ੍ਹਾ ਤੇ ਆਪਣੇ ਆਪਣੇ ਤਰੀਕੇ ਨਾਲ ਬਣਾਉਂਦੇ ਆ, ਪਰ ਪੰਜਾਬ ਵਰਗੀ ਕਿਤੇ ਨਹੀਂ ਬਣਦੀ। ਦੂਸਰਾ ਹੋਰ ਇੱਕ ਚੀਜ਼ ਸਾਡੀ ਜਿਹੜੀ ਮਸ਼ਹੂਰ ਆ ਪੰਜਾਬ ਤੇ ਪੰਜਾਬੀਅਤ ਨਾਲ ਜੁੜੀ ਹੋਈ, ਉਹ ਵਾ ਦੁੱਧ ਘਿਓ। ਪੰਜਾਬ ਵਰਗਾ ਦੁੱਧ ਕਿਤੇ ਨਹੀਂ ਤੇ ਨਾ ਘਿਓ। ਪੁਰਾਣੇ ਸਮੇਂ ਦੇ ਵਿੱਚ ਲੋਕੀ ਜਿਹੜਾ ਦੁੱਧ ਘਿਓ ਸੀ ਉਹ ਅਣਮਿੱਥਿਆ ਖਾਂਦੇ ਸੀ। ਉਹਨਾਂ ਦਾ ਕੋਈ ਤੋਲ ਮੋਲ ਨਹੀਂ ਸੀ ਕਿ ਮਤਲਬ ਕੋਈ ਹੋਵੇ ਕਿ ਜਿੱਦਾਂ ਕਿ ਨਾਪ ਕੇ ਖਾਣਾ ਵਾ। ਖੁੱਲ੍ਹਾ ਖਾਣਾ, ਖੁੱਲ੍ਹਾ ਪੀਣਾ ਤੇ ਸਦਾ ਹੱਸਦੇ ਗਾਉਂਦੇ ਰਹਿਣਾ, ਇਹ ਪੰਜਾਬੀਆਂ ਦੀ ਖਾਸ ਨਿਸ਼ਾਨੀ ਆ। ਦੁੱਧ ਘਿਓ ਤੋਂ ਯਾਦ ਆਇਆ ਕਿ ਕਹਿੰਦੇ ਆ ਕਿ ਜਿਹੜਾ ਪੰਜਾਬ ਦਾ ਪਾਣੀ ਆ, ਉਹ ਦੂਸਰੇ ਰਾਜਿਆਂ ਨਾਲੋਂ ਜ਼ਿਆਦਾ ਵਧੀਆ ਵਾ। ਜਿੱਦਾਂ ਕਿ ਦੂਸਰੇ ਰਾਜਿਆਂ ਦੇ ਵਿੱਚ ਦੁੱਧ ਹੁੰਦਾ ਵਾ ਤੇ ਪੰਜਾਬ ਦਾ ਪਾਣੀ ਦੁੱਧ ਦਾ ਕੰਮ ਕਰਦਾ ਵਾ।
ਹੋਰ ਇੱਕ ਚੀਜ਼ ਜਿਹੜੀ ਆ ਸਾਡੇ ਖਾਣ ਦੇ ਵਿੱਚ, ਪੰਜਾਬ ਦਾ ਗੁੜ। ਪੰਜਾਬ ਦਾ ਗੁੜ ਜਿਹੜਾ ਪੰਜਾਬ ਚੋਂ ਹੀ ਮਿਲਦਾ ਵਾ, ਉਹ ਕਿਤੇ ਹੋਰ ਨਹੀਂ ਮਿਲਦਾ। ਉਹਦਾ ਸਵਾਦ ਸਿਰਫ ਪੰਜਾਬ ਦੇ ਗੁੜ 'ਚ ਹੀ ਹੁੰਦਾ। ਹੋਰ ਵੀ ਰਾਜਿਆਂ 'ਚ ਗੁੜ ਬਣਦਾ, ਪਰ ਉਹੋ ਜਿਹਾ ਨਹੀਂ ਬਣਦਾ ਜਿਹੋ ਜਿਹਾ ਸਾਡੇ ਪੰਜਾਬ 'ਚ ਬਣਦਾ ਵਾ। ਹਾਂ, ਇਹ ਗੱਲ ਜ਼ਰੂਰ ਆ ਕਿ ਪਿਛਲੇ ਕੁਝ ਸਮਿਆਂ ਤੋਂ ਜਦੋਂ ਦੇ ਕਿ ਦੂਸਰੇ ਰਾਜਿਆਂ ਤੋਂ ਆ ਕੇ ਲੋਕੀ ਗੁੜ ਬਣਾਉਣ ਲੱਗ ਪਏ, ਮਿਲਾਵਟ ਵੀ ਕਰਦੇ ਆ, ਉਹ ਗੁੜ ਉਦਾਂ ਦਾ ਨਹੀਂ ਹੁੰਦਾ, ਪਰ ਫਿਰ ਵੀ ਦੂਸਰੇ ਜਗ੍ਹਾ ਤੇ ਨਾਲੋਂ ਤੇ ਗੁੜ ਸਾਡਾ ਕਿਤੇ ਚੰਗਾ ਹੁੰਦਾ ਵਾ। ਗੁੜ ਸਾਡਾ ਜਿਹੜਾ ਵਾ ਖਾਣ ਦੇ ਵਿੱਚ ਸਾਡਾ ਇੱਕ ਅਹਿਮ ਹਿੱਸਾ ਵਾ। ਰੋਟੀ ਖਾਣ ਦੇ ਪਿੱਛੋਂ ਜਦੋਂ ਅਸੀਂ ਮੂੰਹ ਮਿੱਠਾ ਕਰਨਾ ਹੋਵੇ ਤੇ ਅਸੀਂ ਗੁੜ ਖਾਂਦੇ ਆ। ਗੁੜ ਦੀ ਇੱਕ ਹੋਰ ਵੀ ਗੱਲ ਆ, ਪੁਰਾਣੇ ਸਮੇਂ ਵਿੱਚ ਜਦੋਂ ਕਿ ਜ਼ਿਆਦਾ ਮਠਿਆਈਆਂ ਨਹੀਂ ਹੁੰਦੀਆਂ ਸੀ ਤੇ ਗੁੜ ਦੇ ਨਾਲ ਹੀ ਮੂੰਹ ਮਿੱਠਾ ਕਰਾਇਆ ਜਾਂਦਾ ਸੀ। ਜੇ ਕਿਸੇ ਦੇ ਮੁੰਡਾ ਹੋਣਾ ਤਾਂ ਵੀ ਗੁੜ ਨਾਲ ਮੂੰਹ ਮਿੱਠਾ ਕਰਾਉਣਾ, ਜੇ ਕਿਤੇ ਕਿਸੇ ਨੂੰ ਭਾਜੀ ਦੇਣੀ ਤੇ ਲੋਹੜੀ ਦੇ ਵਿੱਚ ਵੀ ਆਪਾਂ ਆਮ ਹੀ ਵੇਖਦੇ ਹਾਂ ਕਿ ਲੋਕੀ ਗੁੜ ਜ਼ਰੂਰ ਵੰਡਦੇ ਆ, ਕਿਉਂਕਿ ਗੁੜ ਨੂੰ ਬਹੁਤ ਹੀ ਸ਼ੁਭ ਤੇ ਚੰਗਾ ਮੰਨਿਆ ਜਾਂਦਾ ਵਾ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬੀ ਪਹਿਰਾਵੇ ਦੀ। ਪੰਜਾਬੀ ਪਹਿਰਾਵਾ ਜਿਹੜਾ ਵਾ ਸਾਡਾ ਸੂਟ ਤੇ ਸਲਵਾਰ ਤੇ ਇੱਕ ਤੋਂ ਇੱਕ ਦੁਪੱਟੇ। ਜਿੱਦਾਂ ਕਿ ਸਾਡਾ ਜਿਹੜਾ ਪੰਜਾਬੀ ਪਹਿਰਾਵਾ ਵਾ, ਉਹ ਆ ਸੂਟ ਤੇ ਪਟਿਆਲਾ ਸਲਵਾਰ। ਜਿੱਥੇ ਕਿ ਪੰਜਾਬ ਦੇ ਵਿੱਚ ਪਟਿਆਲਾ ਸਲਵਾਰ ਦਾ ਬਹੁਤ ਰਿਵਾਜ ਆ, ਉੱਥੇ ਦੂਸਰੇ ਰਾਜਿਆਂ 'ਚ ਵੀ ਬੜੀ ਮਸ਼ਹੂਰ ਵਾ ਪਟਿਆਲਾ ਸਲਵਾਰ। ਬਾਕੀ ਹੋਰ ਇੱਕ ਚੀਜ਼ ਵਾ, ਉਹ ਵਾ ਸਾਡੀ ਦੁਪੱਟਾ, ਫੁਲਕਾਰੀ ਦੁਪੱਟਾ। ਸਾਡਾ ਫੁਲਕਾਰੀ ਦੁਪੱਟਾ ਬਹੁਤ ਹੀ ਮਸ਼ਹੂਰ ਵਾ, ਜਦੋਂ ਕਿ ਇਹ ਪਹਿਲੇ ਟਾਈਮਾਂ ਦੇ ਵਿੱਚ ਬੀਬੀਆਂ ਆਪ ਇਹ 'ਤੇ ਕਢਾਈ ਕਰਦੀਆਂ ਸੀ। ਖੱਦਰ ਦੇ ਬਾਗ ਹੁੰਦੇ ਸੀ ਤੇ ਖੱਦਰ ਦੀਆਂ ਫੁਲਕਾਰੀਆਂ ਹੁੰਦੀਆਂ ਸੀ। ਚਲੋ, ਸਮੇਂ ਦੇ ਨਾਲ ਉਹ ਸਭ ਚੀਜ਼ਾਂ ਤੇ ਹੁਣ ਨਹੀਂ ਰਹੀਆਂ, ਕੁਝ ਵਾਪਸ ਮੁੜ ਮੁੜ ਕੇ ਆਉਂਦੀਆਂ ਵਾ, ਪਰ ਫਿਰ ਵੀ ਅੱਜ ਦੇ ਟਾਈਮ ਦੇ ਵਿੱਚ ਜੋ ਅੱਜ ਦਾ ਫੈਬਰਿਕ, ਜੋ ਕੱਪੜਾ ਚੱਲਣ ਦਿਆ, ਉਹਦੇ ਤੇ ਵੀ ਫੁਲਕਾਰੀ ਦੀ ਕਢਾਈ ਬਹੁਤ ਹੀ ਸੋਹਣੀ ਕੀਤੀ ਜਾਂਦੀ ਆ। ਪੰਜਾਬਣਾਂ ਜਿਹੜੀਆਂ ਵਾ ਆਪਣੇ ਘਰਾਂ ਦੇ ਵਿੱਚ, ਕਈ ਅੱਜ ਵੀ ਆਪਣੇ ਪਿੰਡਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਇਹ ਜਿਹੜਾ ਸਾਡਾ ਵਿਰਸਾ ਵਾ, ਇਹਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਡਈਆਂ ਵਾ। ਪਹਿਲਾਂ ਦੇ ਮੁਕਾਬਲੇ ਹੁਣ ਲੋਕਾਂ ਨੂੰ ਬਹੁਤ ਜਾਗਰੂਕ ਹੋਈਆਂ ਵਾ ਮਹਿਲਾ, ਤੇ ਨਾਲ ਹੀ ਉਹਨਾਂ ਨੇ ਇੱਕ ਚੰਗਾ ਇੱਕ ਕਿੱਤਾ ਅਪਣਾਇਆ ਵਾ, ਕਿਉਂਕਿ ਇਸ ਕਿੱਤੇ ਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਘਰ 'ਚ ਰਹਿਣ ਵਾਲੀਆਂ ਔਰਤਾਂ ਵਾ, ਜਿੱਦਾਂ ਕਿ ਹਾਊਸ ਵਾਈਫ ਆ ਜਾਂ ਕਿ ਜਿੱਦਾਂ ਕਿ ਅਨਪੜ੍ਹ ਆ, ਜਿਹੜੀਆਂ ਪੜ੍ਹੀਆਂ ਲਿਖੀਆਂ ਨਹੀਂ ਆ, ਜਿਹੜੀਆਂ ਜ਼ਿਆਦਾ ਜਾਣਕਾਰੀ ਨਹੀਂ ਰੱਖਦੀਆਂ, ਉਹਨਾਂ ਨੂੰ ਇਸ ਕਿੱਤੇ ਤੋਂ ਕੁਛ ਲਾਭ ਵੀ ਹੁੰਦਾ ਵਾ।
ਕਿਉਂਕਿ ਉਹ ਜੇ ਫੁਲਕਾਰੀ ਦੀ ਕਢਾਈ ਕੱਢਦੀਆਂ, ਜੇ ਸੂਟ ਕੱਢਦੀਆਂ ਜਾਂ ਕੁਛ ਵੀ ਚੀਜ਼ ਫੁਲਕਾਰੀ ਦੇ ਜਾਂ ਬਾਗ ਕੱਢਦੇ, ਤੇ ਆਪਾਂ ਅੱਜ ਦੇ ਟਾਈਮ ਦੇ ਵਿੱਚ ਇਹ ਜਿਹੜਾ ਵਾ ਬਹੁਤ ਹੀ ਜ਼ਿਆਦਾ ਫਿਰ ਪ੍ਰਚਲਿਤ ਹੋਇਆ ਵਾ। ਤੇ ਉਹਦੇ ਨਾਲ ਨਾਲ ਕਿਤੇ ਨਾ ਕਿਤੇ ਔਰਤਾਂ ਦਾ ਇੱਕ ਕਮਾਈ ਦਾ ਇਹ ਸਾਧਨ ਵੀ ਬਣਨ ਡਿਆ ਵਾ। ਬਹੁਤ ਹੀ ਚੰਗੀ ਗੱਲ ਵਾ ਕਿ ਇੱਕ ਔਰਤਾਂ ਦਾ ਜੋ ਕਿ ਪਿੰਡ ਦੇ ਵਿੱਚ ਰਹਿੰਦੀਆਂ ਵਾ, ਜਿਨ੍ਹਾਂ ਦੀ ਕਮਾਈ ਦਾ ਕੋਈ ਸਾਧਨ ਨਹੀਂ ਆ, ਇਹ ਔਰਤਾਂ ਦੀ ਇੱਕ ਕਮਾਈ ਦਾ ਸਾਧਨ ਵੀ ਬਣਨ ਡਿਆ ਵਾ। ਇਹਦੇ ਨਾਲ ਨਾਲ ਜਿਹੜਾ ਵਾ ਕਈ ਔਰਤਾਂ ਨੂੰ ਰੋਜ਼ਗਾਰ ਵੀ ਮਿਲਣ ਡਿਆ ਵਾ। ਔਰਤਾਂ ਆਪਣੇ ਘਰ ਰਹਿ ਕੇ ਆਪਣੇ ਬੱਚਿਆਂ ਦੀ ਦੇਖ ਰੇਖ ਕਰਦਿਆਂ ਹੋਇਆਂ ਇਹ ਕਿੱਤਾ ਜਿਹੜਾ ਅਪਣਾਉਂਦੀਆਂ ਵਾ ਤੇ ਆਪਣੇ ਘਰ ਉਹਨਾਂ ਦੇ ਥੋੜਾ ਹੱਥ ਖਰਚਾ ਹੋਣ ਡਿਆ ਵਾ। ਜਿੱਥੇ ਕਿ ਆਪਾਂ ਗੱਲ ਕੀਤੀ ਆ ਪੰਜਾਬੀ ਪਹਿਰਾਵੇ ਦੀ ਤੇ ਪੰਜਾਬੀ ਦੁਪੱਟਿਆਂ ਦੀ, ਫੁਲਕਾਰੀ ਦੀ, ਇੱਕ ਹੋਰ ਚੀਜ਼ ਬਹੁਤ ਪੰਜਾਬੀਆਂ ਦੇ ਵਿੱਚ ਮਸ਼ਹੂਰ ਵਾ, ਉਹ ਆ ਪੰਜਾਬੀ ਜੁੱਤੀ। ਜੇ ਕਦੋਂ ਜਦੋਂ ਕਦੀ ਗੱਲ ਹੋਵੇ ਪਹਿਰਾਵੇ ਦੀ ਤੇ ਜੁੱਤੀ ਦਾ ਜ਼ਿਕਰ ਨਾ ਹੋਵੇ, ਇਹ ਕਦੇ ਹੋ ਨਹੀਂ ਸਕਦਾ। ਪੰਜਾਬੀਆਂ ਦੀ ਜਿਹੜੀ ਪੰਜਾਬੀ ਜੁੱਤੀ ਆ, ਉਹ ਬਹੁਤ ਸੋਹਣੀ ਕਢਾਈਦਾਰ ਜੁੱਤੀਆਂ, ਤਿੱਲੇ ਵਾਲੀਆਂ ਜੁੱਤੀਆਂ, ਅਸਲੀ ਚੰਮ ਦੀਆਂ ਜੁੱਤੀਆਂ। ਜਦੋਂ ਕਿ ਅੱਜ ਦੇ ਯੁੱਗ ਵਿੱਚ ਫੈਸ਼ਨ ਇੱਕਦਮ ਬੁਲੰਦੀਆਂ ਤੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਪੰਜਾਬੀ ਜੁੱਤੀ ਜਿਹੜੀ ਉਹ ਆਪਣੀ ਇੱਕ ਵੱਖਰੀ ਹੀ ਪਹਿਚਾਣ ਰੱਖਦੀ ਆ। ਕਹਿੰਦੇ ਆ ਨਾ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਦਾਂ ਹੀ ਜਿੱਦਾਂ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਜਿਹੜੀ ਪੰਜਾਬੀ ਜੁੱਤੀ ਆ, ਜੋ ਪੰਜਾਬ ਦੇ ਵਿੱਚ ਕੱਢੀ ਕਢਾਈ ਜੁੱਤੀ, ਜੋ ਕਿ ਮੋਚੀ ਦੇ ਹੱਥ ਨਾਲ ਬਣੀ ਹੋਈ ਜੁੱਤੀ ਮਿਲਦੀ ਆ, ਉਹ ਕਿਸੇ ਵੀ ਫੈਕਟਰੀ ਜਾਂ ਕਿਸੇ ਵੀ ਜਗ੍ਹਾ 'ਚ ਬਣੀ ਉਹੋ ਜਿਹੀ ਜੁੱਤੀ ਨਹੀਂ ਮਿਲਦੀ, ਕਿਉਂਕਿ ਉਹ ਜੁੱਤੀ ਨੂੰ ਉਹਨੇ ਆਪਣੀਆਂ ਬੜੇ ਹੀ ਚਾਅ ਦੇ ਨਾਲ ਬਣਾਇਆ ਹੁੰਦਾ ਵਾ। ਕਹਿਣ ਦਾ ਭਾਵ ਕਿ ਪੰਜਾਬੀ ਪਹਿਰਾਵਾ ਪੂਰਾ ਉਦੋਂ ਹੀ ਨਿਖਰ ਕੇ ਬਾਹਰ ਆਉਂਦਾ ਵਾ ਜਦੋਂ ਆਪਾਂ ਉਹਨੂੰ ਪੂਰਾ ਪਹਿਨਿਆ ਹੋਵੇ, ਪੰਜਾਬੀ ਸੂਟ ਸਲਵਾਰ ਹੋਵੇ, ਉੱਤੇ ਕਢਾਈ ਵਾਲਾ ਦੁਪੱਟਾ ਹੋਵੇ ਤੇ ਪੈਰਾਂ ਦੇ ਵਿੱਚ ਤਿੱਲੇ ਵਾਲੀ ਜੁੱਤੀ ਹੋਵੇ। ਪੰਜਾਬੀਆਂ ਦਾ ਰਹਿਣ ਸਹਿਣ ਵੱਖਰਾ ਰਹਿਣ ਸਹਿਣ ਆ, ਉਹਨਾਂ ਦਾ ਪਹਿਰਾਵਾ ਵੀ ਵੱਖਰਾ ਵਾ ਤੇ ਉਹਨਾਂ ਦਾ ਖਾਣ ਪੀਣ ਵੀ ਵੱਖਰਾ ਵਾ। ਤਾਂਹੀਓ ਲੋਕੀ ਸਾਡੀ ਰੀਸ ਕਰਦੇ ਆ, ਕਹਿੰਦੇ ਆ ਕਿ ਪੰਜਾਬੀਆਂ ਦਾ ਪਹਿਰਾਵਾ ਵੀ ਵੱਖਰਾ, ਰਹਿਣ ਸਹਿਣ ਵੀ ਵੱਖਰਾ ਤੇ ਖਾਣ ਪੀਣ ਵੀ ਵੱਖਰਾ, ਤੇ ਵੈਸੇ ਵੀ ਪੰਜਾਬੀ ਜਿਹੜੇ ਇਹ ਬਹੁਤ ਦਿਲਦਾਰ ਹੁੰਦੇ ਆ। ਆਪਾਂ ਅੱਜ ਗੱਲ ਕੀਤੀ ਪੰਜਾਬੀ ਰਹਿਣ ਸਹਿਣ ਦੀ, ਪੰਜਾਬੀ ਪਹਿਰਾਵੇ ਦੀ, ਪੰਜਾਬੀ ਖਾਣ ਪੀਣ ਦੀ, ਤੇ ਤੁਹਾਨੂੰ ਇਹ ਜਿਹੜੀਆਂ ਗੱਲਾਂ ਮੇਰੀਆਂ ਪੰਜਾਬੀ ਜਾਂ ਪੰਜਾਬੀ ਨਾਲ ਜੁੜੀਆਂ ਹੋਈਆਂ ਗੱਲਾਂ ਕਿੱਦਾਂ ਦੀਆਂ ਲੱਗੀਆਂ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਜੇ ਚੰਗੀ ਲੱਗੇ ਤਾਂ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਜੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ। ਸਤਿ ਸ੍ਰੀ ਅਕਾਲ ਜੀ।